ਰਾਸ਼ਟਰੀ ਸਲੂਟ, ਸਲਾਮੀ ਛੱਤ।
ਬਟਾਲਾ ਜਗਤਾਰ ਸਿੰਘ ਜੀ ਸਮੁੱਚੀ ਪਰੇਡ ਦਾ ਨਿਰੀਖਣ ਕਰਨ ਲਈ ਜਾਣਗੇ। ਸੋ ਅੱਜ ਦਾ ਦਿਹਾੜਾ ਸਾਨੂੰ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਨਤਮਸਤਕ ਕਰਨ ਦਾ ਹੈ, ਜਿਨ੍ਹਾਂ ਨੇ ਆਪਣੀਆਂ ਤੇ ਜਾਨ ਵਾਰਨ ਵਾਲੇ ਸੂਰਬੀਰਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਪੂਰੇ ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਝੂਲ ਰਿਹਾ ਹੈ। ਪੰਜਾਬ ਪੁਲਿਸ ਮਹਿਲਾਵਾਂ ਦੀ team, platoon commander H C Salwinder. Punjab home guard platoon commander S I Amarjit Singh ji.
ਵਿੱਚ ਗੈਪ ਵੀ ਬੜਾ ਘੱਟ ਆ ਤੇ।
Sikh National College Qadian platoon commander. Guru Nanak College Batala platoon commander Jaskaranpal. R R Bawa College Batala platoon commander under ਅਫਸਰ ਕੋਮਲਪ੍ਰੀਤ ਕੌਰ।
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਬਿਨ ਵੇਦ ਜਾਤਾ।
ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਜੋਗਿੰਦਰ ਸਿੰਘ ਅਚਲਗੇਟ ਜੀ ਸਕੂਲ ਟੀਮ ਦੇ ਇੰਚਾਰਜ ਸਾਹਿਬਾਨ ਨੂੰ ਕਿ ਉਹ ਲੈ ਲੈਣ। ਸੋ ਇਹਨਾਂ ਤੋਂ ਬਾਅਦ ਸਰਕਾਰ ਇੱਕ ਬੇਨਤੀ ਕਿ ਮੈਦਾਨ ਬੈਠਣ ਦੀ ਕਿਰਪਾਲਤਾ ਕਰਨ, ਕੁਰਸੀਆਂ ਲੱਗੀਆਂ ਹਨ।
ਸਾਡੀ ਇਤਿਹਾਸ ਸਾਡਾ।
ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ।
ਮੈਂ ਸਾਰੇ ਭਾਰਤ ਵਾਸੀਆਂ ਨੂੰ, ਖਾਸ ਤੌਰ ਤੇ ਬਟਾਲਾ ਵਾਸੀਆਂ ਨੂੰ ਸੁਤੰਤਰਤਾ ਦਿਵਸ ਤੇ ਨਿੱਘੀ ਵਧਾਈ ਦੇਣਾ ਚਾਹਾਂਗੀ। ਮੈਂ ਅਪੀਲ ਕਰਨਾ ਚਾਹਾਂਗੀ ਆਪਣੇ ਪ੍ਰਤੇਕ ਨਾਗਰਿਕ ਨੂੰ ਕਿ ਆਪਣੇ ਆਪਣੇ ਕਰਤੱਵ ਨਿਭਾਓ, ਚੰਗੀ ਤਰ੍ਹਾਂ ਸੁਚਾਰੂ ਢੰਗ ਨਾਲ ਨਿਭਾਓ, ਤਾਂ ਕਿ ਆਪਣਾ ਦੇਸ਼ ਤਰੱਕੀਆਂ ਵੱਲ ਜਾਵੇ, ਤਰੱਕੀ ਦੀ ਰਾਹ ਤੇ ਜਾਵੇ।